ਕਮਾਲੂ ਪਿੰਡ ਤਲਵੰਡੀ ਸਾਬੋ ਤਹਿਸੀਲ ਤੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਨਾ ਇੱਕ ਹੱਥ ਬੰਨ੍ਹ ਕੇ ਅਰਜ਼ ਕਰਦੇ ਆਂ, ਕਿਉਂਕਿ ਅਸੀਂ ਪਿਛਲੇ ਕਾਫੀ ਟਾਈਮ ਤੋਂ, ਮੈਂ ਤੁਹਾਨੂੰ ਦੱਸ ਦਾਂਗਾ, ਉਹ ਸਾਹਮਣੇ ਨਾ ਇੱਕ ਸਾਡੇ ਫੈਕਟਰੀ ਲੱਗੀ ਸੀਗੀ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਣਾ, ਉਹ ਫੈਕਟਰੀ ਲੱਗੀ ਹੈ, ਤਕਰੀਬਨ ਸਾਨੂੰ 60 ਦਿਨ ਹੋ ਗਏ ਉਹਦੇ ਮੂਹਰੇ ਬੈਠਿਆਂ ਨੂੰ। ਸੁਣਵਾਈ ਤਾਂ ਸਾਡੀ ਉਧਰਲੇ ਪਾਸੇ ਨਹੀਂ ਹੋ ਰਹੀ, ਸਾਡਾ ਸਾਰਾ ਪਿੰਡ ਤਪਾ ਛੱਡਿਆ ਉਹਨੇ, ਬਿਮਾਰੀਆਂ ਨੇ ਘੇਰ ਲਿਆ ਮੇਰਾ ਪਿੰਡ। ਤੇ ਇੱਕ ਨਵਾਂ ਤਕਰੀਬਨ ਪਿਛਲੇ 20-25 ਦਿਨਾਂ ਤੋਂ ਨਾ ਇੱਕ ਨਵਾਂ ਹੋਇਆ ਹੈ। ਪਹਿਲਾਂ ਤਾਂ ਉਹ ਫੈਕਟਰੀ ਵਾਲਾ ਬੰਦਾ ਆਹ ਥਾਂ ਦੇ ਵਿੱਚ ਫੈਕਟਰੀ ਦਾ ਪਾਣੀ ਜਿਹੜਾ ਉਹਦੀ ਵੇਸਟੇਜ ਨਿਕਲਦੀ ਸੀਗੀ, ਉਹਦਾ ਕਾਰਬਨ ਹੁੰਦਾ ਸੀਗਾ, ਇੱਥੇ ਉਹ ਟੈਂਕੀਆਂ ਲਾਹ ਲਾਹ ਕੇ ਜਾਂਦਾ ਰਿਹਾ ਸੀਗਾ। ਉਹਦਾ ਪ੍ਰੂਫ ਵੀ ਮੈਂ ਤੁਹਾਨੂੰ ਦਿਖਾਉਣਾ, ਦਰਖਤ ਨਾ ਸੁੱਕ ਗਏ ਸਾਰੇ। ਤੇ ਹੁਣ ਜਿਹੜਾ ਹੁਣ ਦਾ ਹੈ, ਕਿਉਂਕਿ ਟਾਈਮ ਹੈ ਬਾਰਿਸ਼ ਦਾ, ਪਾਣੀ ਦੀ ਵੀ ਲੋੜ ਹੈ ਨਹੀਂ ਕਿਸੇ ਨੂੰ, ਮਗਰ ਸੀਵਰੇਜ ਆਉਂਦਾ ਸਾਡੇ ਗਾਹਾਂ ਜਾਂਦਾ, ਇਹ ਕੋਟ ਬਖਤੂ ਨੂੰ ਅੱਗੇ ਨਿਕਲਦਾ, ਨਾਲੇ ਦੇ ਵਿੱਚ ਪੈਂਦਾ ਹੈਗਾ। ਇਹਨੂੰ ਤਕਰੀਬਨ ਅੱਜ ਨਾ 20 ਦਿਨਾਂ ਤੋਂ ਪਲੱਸ ਹੋ ਗਿਆ। ਮੈਂ ਤੁਹਾਨੂੰ ਆਹ ਦਿਖਾਉਣਾ ਹੈਗਾ, ਆਹ ਧਿਆਨ ਨਾਲ ਦੇਖ ਲਿਓ। ਇਹ ਨਾ ਬਿਲਕੁਲ ਸੜਕ ਦੀ ਜੜ ਦੇ ਵਿੱਚੋਂ ਨੱਕਾ ਹੋਇਆ ਬੈਠਾ ਹੈ, ਹੋਇਆ ਪਿਆ ਹੈ। ਸਾਰਾ ਸਾਡਾ ਪਿੰਡ ਨੇ ਫੋਨ ਕਰਤੇ, ਸਰਪੰਚ ਨੇ ਫੋਨ ਕਰਤੇ ਮਿਊਨਿਸਪਲ ਕਮੇਟੀ ਨੂੰ, ਰਾਮੇ ਵਾਲਿਆਂ ਨੂੰ, ਭਾਈ ਵੀ ਤੁਹਾਡਾ ਸੀਵਰੇਜ ਪਾਇਆ ਹੋਇਆ, ਇਹਨੂੰ ਸਾਂਭੋ ਯਾਰ, ਅੱਗੇ ਸਾਡੀਆਂ ਫਸਲਾਂ ਦਾ ਵੀ ਨੁਕਸਾਨ ਹੁੰਦਾ, ਜਿਹੜੇ ਜਿੰਨੇ ਵੀ ਦਰਖਤ ਇੱਥੇ ਲੱਗੇ ਆ ਇਹਨਾਂ ਦਾ ਭਾਰੀ ਨੁਕਸਾਨ ਹੈ। ਅੱਗੇ ਸਾਡਾ ਖਾਲ ਜਾਂਦਾ ਹੈਗਾ ਇੱਥੋਂ ਤਕਰੀਬਨ 2 ਕਿੱਲੇ ਵਾਟ ਤੇ, ਤੇ ਉਹ ਸੜਕ ਨੂੰ ਉਹ ਕ੍ਰਾਸ ਕਰਦਾ, ਉਹਦੇ ਨਾਲ ਇਹਦੀ ਟੱਕਰ ਲੱਗ ਗਈ ਤੇ ਉਦੋਂ ਬਾਅਦ ਨਾ ਇਹ ਸੜਕ ਨੂੰ ਪਾਣੀ ਨੇ ਕ੍ਰਾਸ ਕਰਨਾ ਹੈ। ਸਾਰੀ ਜਿਹੜੀ ਗੱਲਬਾਤ ਹੈ, ਮੇਰੇ ਪਿੰਡ ਦੇ ਮੋਹਤਬਰ ਖੜ੍ਹੇ ਆ, ਇਹ ਨੇੜੇ ਨੇੜੇ ਖੇਤਾਂ ਵਾਲੇ ਵੀ ਆ ਸਾਰੇ ਆ, ਇਹ ਉਹ ਭਰਾ ਵੀ ਆ ਜਿਹੜੇ ਫੈਕਟਰੀ ਦੇ ਮੂਹਰੇ ਹੀ ਬਹਿੰਦੇ ਆ, ਤੇ ਅਸੀਂ ਇਹਨਾਂ ਜਿਹੜੀਆਂ ਆਹ ਮੁਸ਼ਕਲਾਂ ਨਾਲ ਹੈ, ਇਹਨਾਂ ਦੇ ਨਾਲ ਵੀ ਜੂਝਦੇ ਆ। ਇਹ ਮੈਨੂੰ ਐਂ ਦੱਸੋ ਵੀ ਇਹਨੂੰ ਕਿੰਨਾ ਟਾਈਮ ਹੋ ਗਿਆ ਜੀ ਇਹਨੂੰ ਲੀਕ ਹੋਏ ਨੂੰ?
ਇਹਨੂੰ ਲੀਕ ਨੂੰ ਤਾਂ ਜੀ 6 ਮਹੀਨੇ ਹੋ ਗਏ। ਪਹਿਲਾਂ ਤਾਂ ਸੀ ਥੋੜ੍ਹਾ, ਹੁਣ ਜ਼ਿਆਦੇ ਹੋ ਗਿਆ ਜੀ ਆ। ਹਾਂ, ਹੌਲੀ ਹੌਲੀ ਵਧੀ ਗਿਆ, ਹੁਣ ਆਹ ਤਾਂ ਸੜਕ ਵੀ ਭੰਨਣ ਲੱਗ ਗਿਆ ਜੀ। ਇਹ ਪਾਣੀ ਜੀ ਨਾਲ ਤਾਂ ਦਰਖਤਾਂ ਨੂੰ ਮਾਰਦਾ ਹੈਗਾ। ਤੇ ਦਰਖਤ ਜਦੋਂ ਪਾਣੀ ਪਈ ਗਿਆ, ਹੁਣ ਬਾਰਿਸ਼ ਪੈ ਗਈ ਜ਼ੋਰ ਦੀ, ਬਹੁਤ ਜ਼ਿਆਦਾ ਬੱਦਲ ਹੈ। ਹੁਣ ਜੀ ਗਾਹਾਂ ਉਹ ਪੁਲੀ ਨਾਲ ਲੱਗ ਕੇ ਤੇ ਸਾਡੇ ਝੋਨਿਆਂ ਦੇ ਵਿੱਚ ਪਈ ਜਾਂਦਾ, ਨਾਲੇ ਤਾਂ ਸਾਡਾ ਨੁਕਸਾਨ ਹੈ, ਝੋਨੇ ਅੱਗੇ ਹੀ ਭਰੇ ਰਹੇ ਹੈ। ਤੇ ਪਾਣੀ ਦਾ ਨਿਕਾਸ ਹੈ ਨਹੀਂ ਕਿਸੇ ਪਾਸੇ, ਤੇ ਸੜਕ ਨੂੰ ਭੰਨ ਕੇ ਖਰਾਬ ਕਰੀ ਜਾਂਦਾ ਸਾਰੀ ਨੂੰ।
ਨਹੀਂ।
ਇੱਥੇ ਦੋ ਪਾਸੇ ਸੜਕ ਜਾਂਦੀ ਹੈ, ਚੁਰਸਤਾ ਹੈਗਾ।
ਹਾਂ, ਚਲੋ।
ਤੇ ਕੋਈ ਲੰਘ ਵਾਲਾ ਵੀ ਡਿੱਗ ਸਕਦਾ ਨਾ, ਕੋਈ ਰਾਤ ਬਰਾਤੇ ਜਾਂਦਾ ਹੈ। ਅਸੀਂ ਬਲਦ ਰੇਹੜੀ ਲੈ ਕੇ ਆਉਂਦੇ ਹੈਗੇ, ਉੱਤਰ ਕੇ ਟਪਾਉਂਦੇ ਆ, ਪਸ਼ੂ ਵੀ ਡਿੱਗ ਸਕਦਾ, ਇਹਦੇ 'ਚ ਲੱਤ ਵੀ ਟੁੱਟ ਸਕਦੀ ਹੈ, ਮਸ਼ੀਨਰੀ ਵੀ ਪਲਟ ਸਕਦੀ ਹੈ।
ਨਹੀਂ, ਇਹਦੇ ਬਾਰੇ ਕੋਈ ਗੱਲ ਕੀਤੀ ਹੈ ਤੁਸੀਂ ਇਹਨਾਂ ਨੂੰ, ਕਿਹਾ ਹੈਗਾ, ਦੱਸਿਆ ਵੀ ਭਾਈ ਸਾਡੇ?
ਹਾਂਜੀ, ਅਸੀਂ ਤਿੰਨ ਵਾਰਾਂ ਦਫ਼ਤਰ 'ਚ ਜਾ ਆਏ ਇਹਨਾਂ ਦੇ। ਪ੍ਰਧਾਨ ਕਹਿੰਦਾ ਵੀ ਕਰ ਦਿਆਂਗੇ, ਆਉਂਦਾ ਕੋਈ ਹੈ ਨਹੀਂ। ਤਿੰਨ ਵਾਰਾਂ ਸਰਪੰਚ ਨੇ ਫੋਨ ਕਰਤਾ। ਹਾਂਜੀ, ਕੋਈ ਨਹੀਂ ਬੌੜਿਆ ਇੱਥੇ।
ਫਿਰ ਹੱਲ ਇਹਦਾ?
ਹੱਲ ਇਹਦਾ ਜੀ ਫਿਰ ਹੁਣ ਆਹ ਦੇਖੋ ਨੁਕਸਾਨ ਹੋਈ ਜਾਂਦਾ ਹੈਗਾ।
ਨਹੀਂ, ਜਿਹੜੇ ਆਹ ਪਹਿਲਾਂ ਆਹ ਮੱਚੇ ਆ, ਪਹਿਲਾਂ ਇੱਥੇ ਫੈਕਟਰੀ ਦਾ ਪਾਣੀ ਪੈਂਦਾ ਸੀਗਾ?
ਪਹਿਲਾਂ ਫੈਕਟਰੀ ਦਾ ਪਿਆ ਜੀ।
ਹੁਣ ਇਹ ਆ ਗਿਆ।
ਹੁਣ ਇਹ ਸੀਵਰੇਜ ਦਾ ਪੈਣ ਲੱਗ ਗਿਆ ਜੀ।
ਸੁਣਦਾ ਕੋਈ ਹੈ ਨਹੀਂ।
ਕੋਈ ਸੁਣਦਾ ਨਹੀਂ।
ਫਿਰ ਹੱਲ ਇਹਦਾ ਕੋਈ ਕਰਨਾ ਪਊ ਕੁਛ ਇਹਦਾ?
ਹੱਲ ਤਾਂ ਜੀ ਹੁਣ ਅਸੀਂ ਦੋ ਤਿੰਨ ਵਾਰੀ ਜਾ ਆਏ, ਜੇ ਨਹੀਂ ਹੱਲ ਕਰਦੇ ਤਾਂ ਫਿਰ ਅਸੀਂ ਇਹਨੂੰ ਜਿਵੇਂ ਅੱਗੇ ਬਖਤੂ ਨੇ ਬੰਦ ਕਰਿਆ, ਫਿਰ ਅਸੀਂ ਇੱਥੋਂ ਬੰਦ ਕਰ ਦਿਆਂਗੇ ਇਹਨੂੰ।
ਅੱਛਾ, ਅੱਗੋਂ ਬੰਦ ਕਰ ਛੱਡੀ ਹੈ?
ਅੱਗੇ ਬਖਤੂ ਨੇ ਬੰਦ ਕਰ ਰੱਖੀ ਹੈ। ਉੱਥੇ ਵੀ ਇਹੀ ਪ੍ਰੋਬਲਮ ਸੀਗੀ। ਇਹਨਾਂ ਨੇ ਨਹੀਂ ਸੁਣੀ ਗੱਲਬਾਤ, ਉਹਨਾਂ ਨੇ ਫਿਰ ਅੱਕਿਆਂ ਨੇ ਬੰਦ ਕਰਤਾ।
ਵੀ ਉਹ ਅੱਗੋਂ ਉਹਨਾਂ ਨੇ ਬੰਦ ਕਰ
ਬੰਦ ਕਰਤੀ। ਜੋ ਪਾਈਪਲਾਈਨ ਸੀਗੀ ਅੱਗੇ ਬੰਦ ਕਰਤੀ ਬਖਤੂ।
ਦੋਸਤੋ, ਇਹ ਅੱਕਿਆਂ ਨੂੰ ਕਦਮ ਚੱਕਣੇ ਪੈਂਦੇ ਆ। ਜਿਵੇਂ ਹੁਣ ਬਾਈ ਨੇ ਕਿਹਾ ਨਾ, ਕਹਿੰਦਾ ਵੀ ਸਾਨੂੰ ਇਹ ਅੱਕਿਆਂ ਨੂੰ ਬੰਦ ਕਰਨੀ ਪਊਗੀ, ਕਿਉਂਕਿ ਹੁਣ 20-25 ਦਿਨ ਹੋ ਗਏ ਇਹਨੂੰ ਤਕਰੀਬਨ, ਟਾਈਮ ਤਾਂ ਇਹਨੂੰ 6 ਮਹੀਨੇ ਹੋ ਗਿਆ, ਥੋੜ੍ਹਾ ਇੱਥੋਂ ਹਟ ਕੇ ਤਾਂ ਅੱਗੋਂ ਲੀਕ ਹੋ ਜਾਂਦਾ ਨੇ। ਤੇ ਆਹ ਦੇਖੋ ਹੁਣ ਇਹ ਜਿਹੜੇ ਆਹ ਦਰਖਤ ਲੱਗੇ ਹੈਗੇ, ਇਹ ਲਾਏ ਤਾਂ ਇਹ ਮਤਲਬ ਮਹਿਕਮੇ ਦੇ ਲੱਗੇ ਆ, ਸੂਏ ਦੇ ਨਾਲ ਲੱਗੇ ਹੈਗੇ। ਆਹ ਸਾਰਾ ਜਿਹੜਾ ਤੁਹਾਨੂੰ ਦੀਂਹਦਾ ਹੈਗਾ। ਤੇ ਹੁਣ ਜਦੋਂ ਇਦਾਂ ਦਾ ਪਈ ਗਿਆ, ਇਦੂੰ ਬਾਅਦ ਇਹਨੇ ਕੀ ਹੋਣਾ? ਸੜਕ ਪਾਰ ਕਰਨਾ, ਸੜਕ ਪਾਰ ਕਰਨਾ, ਸਾਡੀਆਂ ਫਸਲਾਂ ਮਰਨਗੀਆਂ। ਅਸੀਂ ਤਾਂ ਯਾਰ ਪਹਿਲਾਂ ਹੀ ਤਕਲੀਫ ਦੇ ਵਿੱਚ ਆ, ਸਾਨੂੰ ਤਾਂ ਫੈਕਟਰੀ ਨੇ ਇੰਨਾ ਮੁਸੀਬਤ ਦੇ ਵਿੱਚ ਪਾ ਰੱਖਿਆ, ਸਾਨੂੰ 60 ਦਿਨ ਹੋ ਗਏ ਬੈਠਿਆਂ ਨੂੰ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਆਹ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਰਾਮੇ ਦੀ ਮਿਊਨਿਸਪਲ ਕਮੇਟੀ ਨੂੰ, ਪ੍ਰਧਾਨ ਨੂੰ, ਮੌਕੇ ਦੀ ਸਰਕਾਰ ਨੂੰ ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਬਾਰਿਸ਼ ਦਾ ਟਾਈਮ ਹੈ, ਬਹੁਤ ਭਾਰੀ ਮੀਂਹ ਕੱਲ੍ਹ ਵੀ ਪੈ ਗਿਆ, ਇਦੂੰ ਪਹਿਲਾਂ ਵੀ ਪਿਆ, ਆਉਣ ਵਾਲੇ ਟਾਈਮ ਦੇ ਵਿੱਚ ਵੀ ਦੱਸੀ ਜਾਂਦੇ ਆ। ਅਸੀਂ ਚਾਰੇ ਪਾਸਿਓਂ ਸਾਡਾ ਪਿੰਡ ਮਰੂਗਾ, ਕਿਉਂਕਿ ਇੱਕ ਸਾਈਡ ਤੇ ਚੜ੍ਹਦੇ ਵਾਲੇ ਪਾਸੇ ਮੇਰੇ ਪਿੰਡ ਦੇ ਵਿੱਚ ਸਾਡੇ ਪਿੰਡ ਨੂੰ ਕੱਸੀ ਆਉਂਦੀ ਹੈ ਤੇ ਨਾਲ ਜਿਹੜਾ ਛਿਪਦੇ ਵਾਲੇ ਪਾਸੇ ਆ ਗਿਆ, ਆਹ ਸਾਡੇ ਪਿੰਡ ਦੇ ਨਾਲ ਨਾ ਸੂਆ ਆਉਂਦਾ ਹੈ। ਸਾਡਾ ਪਿੰਡ ਵਿਚਾਲੇ ਰਹਿ ਗਿਆ। ਮੀਂਹ ਦੀ ਮਾਰ ਪੈਂਦੀ ਹੈ, ਪਾਣੀ ਦੀ ਮਾਰ ਪੈਂਦੀ ਹੈ ਤੇ ਆਹ ਸਾਰਾ ਰਾਮਾ ਮੰਡੀ ਦਾ ਗੰਦ ਆਉਂਦਾ, ਆਹ ਸ਼ਹਿਰ ਦਾ ਗੰਦ ਹੈ ਉਹਨਾਂ ਦਾ। ਇਹ ਗੰਦ ਨਾ ਸਾਡੇ ਇੱਥੇ ਖੇਤਾਂ ਦੇ ਨਾਲ ਇੱਥੇ ਖੜ੍ਹਨਾ ਦੁੱਭਰ ਹੋਇਆ ਪਿਆ ਸਾਨੂੰ, ਨਾ ਇੱਥੇ ਖੜ੍ਹ ਸਕਦੇ ਆ, ਨਾ ਬੈਠ ਸਕਦੇ ਆ। ਹੁਣ ਜਿਹੜਾ ਖੇਤਾਂ ਦੇ ਵਿੱਚ ਯਾਰ ਕੰਮ ਕਰਦੇ ਆ, ਇੱਕ ਸਾਈਡ ਤੇ ਤਾਂ ਹੁਣ ਦੇਖੋ ਤੁਸੀਂ, ਆਹ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਹੈ, ਉਹ ਆ ਗਈ ਫੈਕਟਰੀ ਆ ਗਈ, ਇੱਕ ਸਾਈਡ ਤੇ ਆ ਗੰਦਾ ਨਾਲਾ ਆ ਗਿਆ। ਹੁਣ ਤੁਸੀਂ ਆਪਾਂ ਸੋਚ ਸਕਦੇ ਆ, ਪ੍ਰਦੂਸ਼ਣ ਤਾਂ ਉਹਦਾ ਬਹੁਤ ਜ਼ਿਆਦਾ, ਸਮੈਲ ਉਹਦੀ ਬਹੁਤ ਜ਼ਿਆਦਾ ਹੈ, ਇਧਰੋਂ ਗੰਦੇ ਨਾਲੇ ਦੀ ਆ ਗਈ। ਹੁਣ ਇੱਥੇ ਬੰਦਾ ਜਿਹੜਾ ਕੋਈ ਕੰਮ ਕਰੂਗਾ ਜਾਂ ਕੋਈ ਰੋਟੀ ਪਾਣੀ ਖਾਣਾ ਕਿ ਦੁਪਹਿਰੇ ਚਾਹ ਪਾਣੀ ਪੀਣਾ, ਉਹਦੇ ਖੇਤਾਂ ਦੇ ਵਿੱਚ ਤਕਰੀਬਨ ਬੰਦੇ ਆਉਂਦੇ ਆ, ਤਾਂ ਉਹਨਾਂ ਨੂੰ ਕਿੰਨੀ ਇਹ ਮੁਸ਼ਕਲ ਹੋਊਗੀ, ਆਪਾਂ ਸੋਚ ਸਕਦੇ ਹਾਂ। ਕਿ ਸਾਡੀ ਇਹ ਬੇਨਤੀ ਹੈ, ਨਹੀਂ ਕੋਈ ਸੁਣ ਸਕਦਾ ਤਾਂ ਸਰਕਾਰ ਇਹ ਇਦਾਂ ਦੇ ਕੰਮ ਨਾ ਕਰ। ਹੱਥ ਬੰਨ੍ਹ ਕੇ ਬੇਨਤੀ ਹੈ ਆਪਦੇ ਬੰਦਿਆਂ ਨੂੰ, ਜਿਹੜੇ ਤੁਹਾਡੇ ਮੋਹਤਬਰ ਤੁਸੀਂ ਸ਼ਹਿਰਾਂ ਦੇ ਵਿੱਚ ਛੱਡੇ ਆ, ਪਿੰਡਾਂ ਦੇ ਵਿੱਚ ਛੱਡੇ ਆ, ਉਹਨਾਂ ਨੂੰ ਕਹੋ ਭਾਈ ਵੀ ਆਹ ਮੁਸ਼ਕਲ ਹੈ, ਅਸੀਂ ਤੁਹਾਨੂੰ ਵੋਟਾਂ ਪਾਈਆਂ। ਆਹ ਜਿਹੜੇ ਬੰਦੇ ਖੜ੍ਹੇ ਆ ਨਾ, ਇਹਨਾਂ ਨੇ ਤੁਹਾਨੂੰ ਵੋਟਾਂ ਪਾਈਆਂ, ਫਿਰ ਤੁਸੀਂ 92 ਵਿਧਾਇਕ ਤੁਹਾਡੇ ਬਣੇ ਆ, ਐਵੇਂ ਨਹੀਂ ਬਣੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੀ ਅਰਜ਼ ਆ, ਸੁਣ ਲਓ, ਤੇ ਨਹੀਂ ਆਉਣ ਵਾਲਾ ਟਾਈਮ ਹੈ ਜਿਹੜਾ ਤੁਹਾਡਾ, ਤੁਹਾਨੂੰ ਉਹ ਭੁਗਤਣਾ ਪਊਗਾ। ਇਹ ਸਾਰੀ ਨਾ ਜਿਹੜੀ ਇਹ ਸੜਕ ਹੈਗੀ, ਮੈਂ ਤੁਹਾਨੂੰ ਇਹ ਦੱਸਦਾ, ਇਹ ਤਕਰੀਬਨ ਰਾਮਾ ਮੰਡੀ ਕੈਂਚੀਆਂ ਤੋਂ ਆਉਂਦੀ ਹੈ ਤੇ ਅੱਗੇ ਬੰਗੀ ਪਿੰਡ ਨੂੰ ਲੰਘਦੀ ਹੈ। ਇਹ ਸੜਕ ਨੂੰ 15 ਸਾਲ ਹੋ ਗਏ, ਅਕਾਲੀ ਦਲ ਦੀ ਸਰਕਾਰ ਦੇ ਵਿੱਚ ਬਣੀ ਸੀਗੀ। ਉਦੋਂ ਮੁੜ ਕੇ ਜਿੰਨੀਆਂ ਸਰਕਾਰਾਂ ਆਈਆਂ, ਇਹ ਸੜਕ ਵੱਲ ਕੋਈ ਝਾਕਿਆ ਨਹੀਂ, ਸਾਰੀ ਸੜਕ ਟੁੱਟ ਗਈ ਇਹ। ਉੱਤੋਂ ਆਹ ਸੀਵਰੇਜ ਦਾ ਪਾਣੀ, ਕਿ ਤੋੜੀ ਇਹ ਸੀਵਰੇਜ ਨੇ ਹੈ, ਮਗਰ ਥਾਂ ਥਾਂ ਤੋਂ ਟੁੱਟਿਆ ਪਿਆ ਹੈਗਾ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਹੁਣ ਇਹ ਇਦੂੰ ਬਾਅਦ ਇਹਨੇ ਕ੍ਰਾਸ ਕਰਨਾ, ਆਹ ਸੜਕ ਨੂੰ ਕ੍ਰਾਸ ਕਰਨਾ ਇੱਧਰਲੇ ਪਾਸੇ। ਕ੍ਰਾਸ ਹੋਊ ਤਾਂ ਸਾਡੀਆਂ ਫਸਲਾਂ ਮਰਨਗੀਆਂ। ਅਸੀਂ ਤਾਂ ਪਹਿਲਾਂ ਹੀ ਤਪੇ ਪਏ ਆਂਗੇ, ਸਾਡੀ ਪਹਿਲਾਂ ਨਹੀਂ ਕੋਈ ਸੁਣ ਰਿਹਾ। ਹੱਥ ਬੰਨ੍ਹ ਕੇ ਬੇਨਤੀ ਹੈ, ਪ੍ਰਸ਼ਾਸਨ ਨੂੰ ਬੇਨਤੀ ਹੈ, ਜਿਹੜੀ ਮਿਊਨਿਸਪਲ ਕਮੇਟੀ ਹੈ, ਪ੍ਰਧਾਨ ਹੈ, ਉਹਨਾਂ ਨੂੰ ਬੇਨਤੀ ਹੈ ਵੀ ਕਮਾਲੂ ਪਿੰਡ ਦੇ ਵਿੱਚੋਂ ਬੋਲਦੇ ਆ, ਸਾਨੂੰ ਨਾ ਤਪਾਓ। ਫਿਰ ਅੱਕਿਆਂ ਨੂੰ ਇਹ ਸਾਨੂੰ ਬੰਦ ਕਰਨਾ ਪੈਣਾ ਹੈ। ਇੱਥੋਂ ਬੰਦ ਹੋ ਗਿਆ, ਮਗਰ ਲੀਕ ਹੋਣਾ ਤੇ ਫਿਰ ਮਗਰਲਾ ਹੀ ਬੰਦ ਕਰਨਗੇ। ਫਿਰ ਸ਼ਹਿਰ ਦਾ ਗੰਦ ਨਾ ਤੁਹਾਡੇ ਦਾ ਜਿਹੜਾ ਰਾਮਾ ਮੰਡੀ ਦਾ ਆਉਂਦਾ, ਇਹ ਤੁਹਾਡੇ ਸ਼ਹਿਰ ਦੇ ਵਿੱਚ ਰਹੂਗਾ। ਇਹ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਹੁਣ ਇਹਨੂੰ ਕੰਟਰੋਲ ਕਰ ਲਓ। ਇਹ ਨਾਲ ਘਰ ਮੈਂ ਤੁਹਾਨੂੰ ਦਿਖਾਉਣਾ, ਲਿਆ ਆ ਗਏ ਘਰ।
ਹੁਣ ਯਾਰ ਆਹ ਘਰਾਂ ਵਾਲਿਆਂ ਦੇ ਕੋਲੇ ਦੇਖੋ, ਇੱਕ ਪਾਸੇ ਤਾਂ ਫੈਕਟਰੀ ਲੱਗੀ ਤੇ ਦੂਜੇ ਪਾਸੇ ਆਹ ਗੰਦ ਆ ਜਿਹੜਾ ਸੀਵਰੇਜ ਦਾ ਆਈ ਜਾਂਦਾ ਹੈ। ਹੁਣ ਇਹਨਾਂ ਨੂੰ ਕਿੰਨਾ ਔਖਾ ਹੋਣਾ ਇੱਥੇ ਰੋਟੀ ਪਾਣੀ ਖਾਣਾ, ਚਾਹ ਪਾਣੀ ਪੀਣਾ। ਯਾਰ ਆਪਾਂ ਸਾਰੇ ਆਪਾਂ ਧੀਆਂ ਪੁੱਤਾਂ ਵਾਲੇ, ਜਵਾਕਾਂ ਵਾਲੇ ਆ। ਜੇ ਤੁਹਾਨੂੰ ਚੰਗਾ ਐਨਵਾਇਰਮੈਂਟ ਚਾਹੀਦਾ ਤਾਂ ਸਾਡੇ ਵੀ ਜਵਾਕ ਆ, ਸਾਨੂੰ ਵੀ ਚਾਹੀਦਾ ਹੈ। ਸੋ ਇਸ ਕਰਕੇ ਬੇਨਤੀ ਹੈ, ਸੋ ਇਹਨੂੰ ਤੁਸੀਂ ਕੰਟਰੋਲ ਕਰ ਲਓ। ਅਸੀਂ ਤਾਂ ਪਹਿਲਾਂ ਬਾਰ-ਬਾਰ ਕਹਿੰਦੇ ਆ ਵੀ ਫੈਕਟਰੀ ਨੇ ਸਾਨੂੰ ਬਹੁਤ ਤਪਾਇਆ ਹੈਗਾ। ਇੱਕ ਪਾਸੇ ਸਾਡੇ ਫੈਕਟਰੀ ਲੱਗ ਗਈ, ਇੱਕ ਪਾਸੇ ਸਾਡੇ ਸੀਵਰੇਜ ਜਾਂਦਾ ਹੈ। ਵਿਚਾਲੇ ਵਾਲੇ ਲੋਕ ਜਮਾ ਮਾਰੇ ਗਏ। ਸੋ ਗੰਦ ਦੇ ਵਿੱਚ ਸਾਥੋਂ ਭਾਈ ਚਾਹ ਪਾਣੀ ਦੁੱਭਰ ਹੋਇਆ ਪਿਆ, ਸਾਨੂੰ ਰੋਟੀ ਪਾਣੀ ਖਾਣਾ। ਸੋ ਇਹਨੂੰ ਕੰਟਰੋਲ ਕਰ ਲਓ ਤੇ ਨਹੀਂ ਸਾਰਾ ਕੁਝ ਹੀ ਲੰਘਦਾ। ਹੁਣ ਆਹ ਚਰਸਤਾ ਇਧਰੋਂ ਆ ਗਿਆ, ਇਧਰ ਇਹ ਚਰਸਤਾ ਜਾਂਦਾ ਹੈ ਤੇ ਇਧਰੋਂ ਆ ਬੰਗੀ ਤੇ ਰਾਮਾ ਰੋਡ ਆ ਗਿਆ। ਆ ਹੁਣ ਇੱਥੇ ਰਾਤ ਨੂੰ ਕੋਈ ਇਨਸੀਡੈਂਟ ਹੋ ਸਕਦਾ ਹੈ, ਇੱਥੇ ਕੋਈ ਡਿੱਗ ਸਕਦਾ ਹੈ, ਇੱਥੇ ਕੋਈ ਬਲਦ ਰੇਹੜੀ ਲੈ ਕੇ ਆਉਂਦਾ, ਉਹ ਕਿਉਂਕਿ ਮੋੜ ਆ ਗਿਆ, ਮੋੜ ਤੋਂ ਮੁੜੂਗੀ ਤਾਂ ਟਾਇਰ ਡਿੱਗ ਸਕਦਾ, ਕਿਤੇ ਸੱਟ ਫੇਟ ਵੱਜ ਸਕਦੀ ਹੈ। ਕਿ ਜਿੰਨਾ ਚਿਰ ਇਦਾਂ ਦਾ ਕੁਝ ਕੰਮ ਹੁੰਦਾ ਨਹੀਂ, ਉਨਾ ਚਿਰ ਤੁਸੀਂ ਜਾਗਣਾ ਨਹੀਂ ਹੈਗਾ। ਸੋ ਬੇਨਤੀ ਹੈ, ਇਹਦਾ ਛੇਤੀ ਤੋਂ ਛੇਤੀ ਦਾ ਪ੍ਰਬੰਧ ਕਰ ਲਓ, ਨਹੀਂ ਫਿਰ ਇਹ ਬੰਦ ਹੋਊਗੀ।